ਉਹ ਜਿਵੇਂ ਤੁਸੀਂ ਵੀ ਕਿਹਾ ਕਿ ਡੈਮ ਕੰਟਰੋਲ 'ਚ ਕਰਨੇ ਚਾਹੀਦੇ ਸੀਗੇ, ਜਦੋਂ ਇਹ ਤੁਹਾਨੂੰ ਪ੍ਰੈਡਿਕਸ਼ਨ ਹੋ ਗਈ ਸੀ ਕਿ ਇਸ ਵਾਰ ਬਰਸਾਤਾਂ ਵੱਧ ਪੈਣੀਆਂ ਨੇ।
ਕਿ ਆਈਐਮਡੀ ਦੀ ਪ੍ਰੈਡਿਕਸ਼ਨਸ ਵੀ ਗਲਤ ਹੋ ਜਾਂਦੀਆਂ ਸੀ, ਉੱਥੇ ਡੈਮ ਅਥਾਰਟੀਜ਼ ਵੀ ਵਿਚਾਰੀਆਂ ਕੀ ਕਰਨ।
ਹਾਂ।
ਜਿੱਥੇ ਉਹ ਸਹੀ ਆ ਉੱਥੇ ਸਹੀ ਕਹੂੰਗਾ, ਬਟ ਹੁਣ ਆਈਐਮਡੀ ਦੀ ਪ੍ਰੈਡਿਕਸ਼ਨ ਤਕਰੀਬਨ ਸਹੀ ਹੁੰਦੀ ਹੈ, ਤਕਰੀਬਨ ਮੀਨਸ ਅੱਸੀ ਪਰਸੈਂਟ ਤਾਂ ਸਹੀ ਹੁੰਦੀ ਹੈ ਸੌ ਚੋਂ।
ਜੀ। ਸਹੀ ਹੁੰਦੀ ਹੈ। ਹੂੰ ਹੂੰ
ਸੋ ਮੇਰਾ ਮਤਲਬ ਜਦੋਂ ਪਹਿਲਾਂ ਪ੍ਰੈਡਿਕਸ਼ਨ ਸੀਗੀ, ਸਾਨੂੰ ਡੈਮਾਂ 'ਚ ਲੈਵਲ ਰੱਖਣਾ ਚਾਹੀਦਾ।
ਹੂੰ
ਮੈਂ ਹੁਣ ਨਾ ਜੀ ਇਹਦੀ ਡਿਟੇਲ ਦੱਸੂਗਾ, ਦੋ ਮਿੰਟ ਲੱਗਣਗੇ, ਕੋਈ ਬਾਹਲਾ ਟਾਈਮ ਨਹੀਂ ਲੱਗਦਾ।
ਪਲੀਜ਼ ਪਲੀਜ਼ ਜੀ।
ਇਹ ਡੈਮ ਨਾ ਤਿੰਨ ਚੀਜ਼ਾਂ ਵਾਸਤੇ ਬਣਦਾ ਜੀ। ਇੱਕ ਤਾਂ flood ਕੰਟਰੋਲ ਵਾਸਤੇ, ਇੱਕ ਤੁਹਾਡਾ ਸਟੋਰੇਜ ਆਫ ਵਾਟਰ ਇਰੀਗੇਸ਼ਨ ਵਾਸਤੇ, ਤੀਜਾ ਜਿਹੜਾ ਇਰੀਗੇਸ਼ਨ ਨੂੰ ਪਾਣੀ ਦਿੰਦੇ ਆ ਉਹ ਟਰਬਾਈਨਾਂ ਤੇ ਗਿਰਦਾ, ਜਿਹਦੇ ਨਾਲ ਬਿਜਲੀ ਪੈਦਾ ਹੁੰਦੀ ਹੈ, ਬਿਜਲੀ ਪੈਦਾ ਕਰਨ ਵਾਸਤੇ।
ਜੀ। ਹੂੰ ਬਿਜਲੀ ਬਣਦੀ ਹੈ ਜੀ।
ਸੋ ਦੋ ਚੀਜ਼ਾਂ ਦਾ ਬੀਬੀਐਮਬੀ ਦਾ ਬੋਰਡ ਬੜੇ ਧਿਆਨ ਨਾਲ ਵੇਖਦਾ ਵੀ ਡੈਮ ਫੁੱਲ ਹੋ ਜਾਣ, ਪਾਵਰ ਜਨਰੇਸ਼ਨ ਪੂਰੀ ਹੋਵੇ।
ਹੂੰ
ਇੱਕ ਐਸਪੈਕਟ ਜਿਹੜਾ ਪੰਜਾਬ ਨੂੰ ਮਾਰਦਾ, ਇਕੱਲੇ ਪੰਜਾਬ ਨੂੰ ਮਾਰਦਾ, ਹੋਰ ਕਿਸੇ ਸਟੇਟ ਨੂੰ ਨਹੀਂ ਮਾਰਦਾ। ਪਾਣੀ ਦਾ ਸਟੇਟਾਂ ਤਿੰਨ ਲੈਂਦੀਆਂ ਇੱਥੋਂ, ਹਰਿਆਣਾ, ਰਾਜਸਥਾਨ ਐਂਡ ਦਿੱਲੀ।
ਹੂੰ ਹੂੰ
ਦਿੱਲੀ ਵਾਸਤੇ ਬੇਸ਼ੱਕ ਡਰਿੰਕਿੰਗ ਵਾਟਰ ਜਾਂਦਾ, ਪਰ ਨੁਕਸਾਨ ਸਾਰਾ ਹੜ੍ਹਾਂ 'ਚ ਪੰਜਾਬ ਦਾ ਹੁੰਦਾ।
ਹਾਂ
ਸੋ ਹੜ੍ਹਾਂ ਵਾਲਾ ਐਸਪੈਕਟ ਨੂੰ ਨਾ ਜੀ ਅਸੀਂ ਇਗਨੋਰ ਹੋ ਜਾਂਦਾ ਹੈ, ਕਿਉਂਕਿ ਸਾਡਾ ਰਿਪਰੈਜ਼ੈਂਟੇਟਿਵ ਹੁੰਦਾ ਨਹੀਂ ਡਿਸੀਜਨ ਮੇਕਿੰਗ ਕਮੇਟੀ 'ਚ, ਇਹ ਇਗਨੋਰ ਹੁੰਦਾ।
ਹੂੰ ਹੂੰ ਹੂੰ
ਨੂੰ ਐ ਹੁੰਦਾ ਵੀ ਕਿਤੇ ਡੈਮ ਖਾਲੀ ਰਹਿ ਗਿਆ, ਸਾਡੀਆਂ ਐਕਸਪਲੇਨੇਸ਼ਨ ਕਾਲ ਹੋਣਗੀਆਂ, ਸਾਨੂੰ ਨਾ ਲਾਹ ਦੇਣ। So they are always afraid of it.
ਹੂੰ
ਮੈਂ ਜਦੋਂ ਛੇ ਸਾਲ ਰਿਹਾ ਨਾ ਜੀ, ਉਦੋਂ ਮਿਸਟਰ ਅਗਰਵਾਲ ਹੁੰਦੇ ਸੀ ਚੇਅਰਮੈਨ ਬੀਬੀਐਮਬੀ।
ਜੀ ਜੀ।
ਅਸੀਂ ਨਾ ਜੀ ਪੰਦਰਾਂ ਤੋਂ ਵੀਹ ਫੁੱਟ ਡੈਮ ਥੱਲੇ ਰੱਖਦੇ ਹੁੰਦੇ ਸੀ, ਇਨ ਸਪਾਈਟ ਆਫ ਕੇ ਰਾਜਸਥਾਨ ਤੇ ਹਰਿਆਣਾ ਸਾਨੂੰ ਅਪੋਜ਼ ਕਰਦੇ ਹੁੰਦੇ ਸੀ।
ਹੂੰ ਹੂੰ।